ਕਿ ਇੱਕ ਬੰਦਾ ਜਿਹੜਾ ਆਪਣੇ ਘਰ ਦਾ ਦਰਵਾਜ਼ਾ ਨਹੀਂ ਖੁੱਲ ਰਿਹਾ ਜਦੋਂ ਉਹਨਾਂ ਦੇ ਕਿਸੇ ਰਿਲੇਟਿਵ ਨੇ ਆ ਕੇ ਜਦੋਂ ਦਰਵਾਜ਼ਾ ਖੋਲਿਆ ਤੇ ਇੱਕ ਚਰਨਜੀਤ ਚਰਨਜੀਤ ਸਿੰਘ ਨਾਮ ਦੇ ਬੰਦੇ ਜਿਹੜੇ ਹੀ ਵਾਸ ਅਨਕੌਂਸ਼ੀਅਸ ਤੇ ਬਲੀਡਿੰਗ ਸੀਗੀ ਉਹਦੇ ਪਾਸ ਜਦੋਂ ਪੁਲਿਸ ਨੂੰ ਤਲਾਸ਼ ਮਿਲੀ ਤੇ ਨਾਲ ਦੇ ਨਾਲ ਅਸੀਂ ਐਸਐਸਓ ਸਾਹਿਬ ਤੇ ਮੈਂ ਮੌਕੇ ਤੇ ਪਹੁੰਚਿਆ ਤੇ ਇੱਕ ਡੈੱਡ ਬਾਡੀ ਮਿਲੀ ਸਾਨੂੰ ਉਹਨਾਂ ਦਾ ਨਾਮ ਚਰਨਜੀਤ ਸਿੰਘ ਤੇ ਜਿਹੜੇ ਮੌਕੇ ਦੇ ਹਾਲਾਤ ਨੇ ਉਹ ਸ਼ੱਕੀ ਜਾਪਤ ਨੇ ਤੇ ਅਗਲੀ ਤਫਤੀਸ਼ ਜਿਹੜੀ ਹੈ ਸਾਡੀ ਅੱਪਤਾਲ ਜਿਹੜੀ ਉਹ ਜਾਰੀ ਹੈ ਜੀ ਮੌਕੇ ਤੇ ਕੌਣ ਚੂਹ ਲੱਗਦਾ ਹੈ ਹਲਾਤ ਕੋ ਲਾਸ਼ ਵੀ ਹੈ ਲੱਗਦਾ ਕਤਲ ਹੋਇਆ ਇਹ ਚੀਜ਼ ਜਿਹੜੀ ਹੈ ਸਾਨੂੰ ਸਰਟੀਫਾਈ ਹੋ ਜੇਗੀ ਜੀ ਜਦੋਂ ਉਹਨਾਂ ਦਾ ਪੋਸਟਮਾਰਟਮ ਹੋ ਜਾਏਗਾ ਸ਼ਲਾਖ ਤੋਂ ਬਾਅਦ ਇਹਨਾਂ ਨੂੰ ਪੋਸਟਮਾਰਟਮ ਕਰਾਇਆ ਜਾਏਗਾ ਜਿਹੜੇ ਹਜੇ ਹਾਲਾਤ ਨੇ ਉਹ ਜਿਹੜੇ ਸ਼ੱਕੀ ਜਾਪਦੇ ਨੇ ਤੇ ਅਸੀਂ ਆਪਣੀ ਪੜਤਾਲ ਜਾਰੀ ਹੈ ਜੀ ਜੇਕਰ ਕੋਈ ਵੀ ਇਹਦੇ ਵਿੱਚ ਕਲਪਰੇਟ ਹੋਏਗਾ ਤੇ ਉਹਨੂੰ ਅਸੀਂ ਕਾਨੂੰਨ ਮੁਤਾਬਕ ਨੂੰ ਸਜ਼ਾ ਦਿੱਤੀ ਜਾਏਗੀ ਘਰ ਦੇ ਕੋਲ ਕਾਲੇ ਬੂਨੇ ਦਾ ਦਰਵਾਜ਼ਾ ਕੋ ਟੁੱਟਾ ਮਿਲਿਆ ਹੈ ਜੀ ਹਜੇ ਤੱਕ ਕੋਈ ਵੀ ਫੋਰਸਡ ਐਂਟਰੀ ਸਾਨੂੰ ਨਹੀਂ ਮਿਲੀ ਹੈ ਪਰੰਤੂ ਜਿਹੜੇ ਚਸ਼ਮਦੀਦ ਨੇ ਉਹਨਾਂ ਮੁਤਾਬਕ ਹਜੇ ਤੱਕ ਜਿਹੜਾ ਦਰਵਾਜ਼ਾ ਹੈ ਜਿਹੜਾ ਉਹ ਬਾਹ ਤੇ ਖੁੱਲਾ ਸੀਗਾ ਤੇ ਜਦੋਂ ਪੁਲਿਸ ਨੇ ਅੰਦਰ ਜਾ ਕੇ ਦੇਖਿਆ ਤੇ ਕੋਈ ਫੋਰਸ ਐਂਟਰੀ ਸਾਨੂੰ ਨਹੀਂ ਮਿਲੀ ਆ ਤੇ ਮੌਕੇ ਦੇ ਹਾਲਾਤਾਂ ਦੇ ਮੁਤਾਬਿਕ ਕੋਈ ਵੀ ਚੋਰੀ ਆ ਇਦਾਂ ਦੀ ਕੋਈ ਫੋਰਸ ਐਂਟਰੀ ਨਹੀਂ ਆ ਪਰੰਤੂ ਫਿਰ ਵੀ ਜੋ ਵੀ ਹਾਲਾਤ ਹੋਣਗੇ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ ਜਿਹੜੀ ਇਹ ਪੜਤਾਲ ਸਾਡੀ ਜਾਰੀ ਹੈ ਚੱਲਦੀ ਹੈ ਨੇੜੇ ਤੇੜਾ ਸੀਸੀਟੀਵੀ ਉਹ ਸਾਰੇ ਜੀ ਅਲੱਗ-ਅਲੱਗ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਜੀ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤ ਅਨੁਸਾਰ ਆਸ-ਪਾਸ ਦੇ ਇਲਾਕੇ ਦੇ ਵਿੱਚ ਜਿੰਨੇ ਵੀ ਆ ਉਥੇ ਕੈਮਰਾ ਚੈੱਕ ਕਰਨ ਲਈ ਟੀਮਾਂ ਬਣਾ ਦਿੱਤੀਆਂ ਗਈਆਂ ਨੇ ਤੇ ਅਸੀਂ ਆਪਣੇ ਜਿਹੜੇ ਟੈਕਨੀਕਲ ਐਵਿਡੈਂਸਸ ਆ ਉਹਨਾਂ ਨੂੰ ਦੇਖਦੇ ਹੋ ਇਹ ਮੇਰਾ ਬ੍ਰਦਰ ਜਿਹਦੀ ਡੈਥ ਆਈ ਉਹਦਾ ਨਾਮ ਹੈ ਚਰਨਜੀਤ ਸਿੰਘ ਚੰਦ ਬੀਕੂ ਵਾਲਾ ਕਰਕੇ ਭਾਈ ਦਾ ਤੇ ਤੇਰੇ ਮੈਂ ਆਪਣੇ ਘਰੋਂ ਸਦਾ ਕੰਮ ਤੇ ਗਿਆ ਉੱਤੇ ਮੈਨੂੰ ਪਤਾ ਆ ਕਿ ਉਹ ਇੱਕ ਮਰਡਰ ਹੋ ਗਿਆ ਉਹਦਾ ਤੇ ਉਹ ਇਸ ਵਾਰ ਕਿ ਅਸੀਂ ਜੰਮੇ ਆ ਕੇ ਬਲਕਿ ਉਸ ਨੂੰ ਤਬਦੀਸ਼ ਕਰੇ ਤੇ ਜਿੰਨੇ ਇਸ ਕਾਨੂੰਨ ਇਜਾਮ ਦਿੱਤਾ ਉਹਨਾਂ ਨੂੰ ਫੜ ਕੇ ਪੂਰੀ ਸਜ਼ਾ ਦਿੱਤੀ ਜਾਵੇ ਚਲੋ ਇੱਥੇ ਆਈ ਸੀ ਹਾਲਾਤ ਕਿਹੋ ਜਿਹੇ ਸੀ ਉੱਥੇ ਹੁਣ ਉਹ ਅੰਦਰ ਹੀ ਸੀ ਕਿ 600 ਰੁਪਏ ਦੀ ਸੀ ਉਹ ਬੇਚੀ ਡੱਡਮਰੀ ਹਾਂਜੀ ਤੇ ਤੇ ਜੇ ਸ਼ਾਕਾਂ ਵੀ ਕੋਈ ਕੋਈ ਸ਼ਾਕ ਨਹੀਂ ਜੀ ਸਾਡਾ ਵਹਿਰੀ ਨਹੀਂ ਕਿਸੇ ਨਾਲ ਕੱਲਾ ਰਹਿੰਦਾ ਸੀ ਇਹ ਹਾਂਜੀ ਕਾਰੋਬਾਰ ਕੀ ਕਰਦੇ ਸੀ ਕਾਰੋਬਾਰ ਇਹਨਾਂ ਦਾ ਸੋਫਾ ਮਟੀਰੀਅਲ ਤੇ ਫਿਪੂ ਡਿਪੂਸ ਇੰਨਾ ਸਾਰਾ ਸਮਾਨ ਸੀ ਨਾਲ ਕੱਦਿਆ ਕੋਈ ਬਹਾਨਾ ਬਹਾਨਾ ਨਾ ਕਮਕਾ ਲੋ ਹਾਂ ਕੋਸ ਮੌਕੇ ਤੇ ਪਹੁੰਚੀ ਹੈ ਕੋਲ ਸਾਗੀ ਜੀ ਮੌਕੇ ਤੇ ਤਕਸੀਰ ਕਰੀ ਡਿਪੂ ਸਾਹਿਬ ਵੀ ਆ ਗਏ 2500 ਵੀ ਆਏ ਸਾਰੇ ਆ ਗਏ ਮੰਮ ਇਹ ਜੰਮਿਆ ਜੀ ਜੋ ਹੋਇਆ ਬਹੁਤ ਮਾਰਾ ਹੋਇਆ ਜਿਨੇ AC ਨੂੰ ਅੰਜਾਮ ਦਿੱਤਾ ਉਹਨੂੰ ਫੜ ਕੇ ਚੰਗੀ ਬੰਦਗੀ ਦੀ ਸਜਾ ਦਿੱਤੀ ਜਾਵੇ ਉਹਨਾਂ ਅੰਦਰ ਪਾ ਜਾਓ ਸ਼ਾਇਦ ਤੇ ਪੇਪਰ ਕੇਵਲਾ ਕਿਸੇ ਦਾ ਵੀ ਇਹੋ ਜਿਹਾ ਫਿਲਪਰ ਬਿਲਕੁਲ ਹੀ ਬਿਲਕੁਲ ਬਿਲਕੁਲ ਬਹੁਤ ਮਾਰਾ ਵਾ ਕਿੱਡੇ ਹੌਸਲੇ ਵੱਧ ਚੁੱਕੇ ਇਹਨਾਂ ਲੋਕਾਂ ਦੇ ਕਿ ਇਹਨਾਂ ਨੂੰ ਜ਼ਰੂਰੀ ਨਹੀਂ ਕਿਤੇ ਜੀਣਾ